ਸਤਿ ਸ੍ਰੀ ਅਕਾਲ ਜੀ। ਅੱਜ ਦੇ ਪੰਜ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ, ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ ਤੇ ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ। ਪਹਿਲਾ ਰਿਸ਼ਤਾ ਅੱਜ ਦਾ ਇੰਡੀਆ ਤੋਂ ਆ ਜੀ। ਮੁੰਡਾ ਦਿੱਲੀ ਤੋਂ ਬਿਲੋਂਗ ਕਰਦਾ, ਬਠਿੰਡਾ ਤੋਂ ਪਿਛੋਕੜ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। 7 ਸਾਲ ਯੂਐਸ, ਆਸਟ੍ਰੇਲੀਆ ਲਗਾ ਕੇ ਆਇਆ ਪ੍ਰਾਈਵੇਟ ਜੌਬ ਤੇ, ਹੁਣ ਇੰਡੀਆ ਪੀਆਰ ਅਪਲਾਈ ਕੀਤੀ ਹੋਈ ਹੈ। 11 ਕਿੱਲੇ ਜ਼ਮੀਨ ਹੈ। ਸਾਰਾ ਡਾਟਾ ਪੜ੍ਹ ਕੇ ਡਾਇਰੈਕਟ ਗੱਲ ਕਰੋ। ਯੂਪੀ ਦੇ ਵਿੱਚ ਹੈ 11 ਕਿੱਲੇ। ਅਗਲਾ ਰਿਸ਼ਤਾ ਸ੍ਰੀ ਮੁਕਤਸਰ ਸਾਹਿਬ ਤੋਂ ਆ ਜੀ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਵੱਡੀ ਕੰਪਨੀ ਵਿੱਚ ਇਨਕਮ ਆ ਵਧੀਆ। 6 ਕਿੱਲੇ ਜ਼ਮੀਨ ਆ। ਸਾਰਾ ਡਾਟਾ ਪੜ੍ਹ ਕੇ ਲਾਲ ਪੱਟੀ ਵਾਲੇ ਨੰਬਰ ਤੇ ਗੱਲ ਕਰੋ। ਅਗਲਾ ਰਿਸ਼ਤਾ ਜ਼ਿਲ੍ਹਾ ਸੰਗਰੂਰ ਤੋਂ ਆ ਜੀ। ਮੁੰਡਾ ਕੈਨੇਡਾ ਦੇ ਵਿੱਚ ਸਿਟੀਜ਼ਨ ਆ, ਭੈਣ ਵੀ ਕੈਨੇਡਾ ਦੇ ਵਿੱਚ ਸਿਟੀਜ਼ਨ ਆ, ਭਰਾ ਕੋਈ ਨਹੀਂ। ਕੈਨੇਡਾ ਦੇ ਵਿੱਚ ਪੀਆਰ ਹੈ। 6 ਕਿੱਲੇ ਜ਼ਮੀਨ ਹੈ ਤੇ ਦੋ ਘਰ ਨੇ ਆਪਣੇ ਕੈਨੇਡਾ 'ਚ, ਪੀਆਰ ਹੈ ਜੀ ਮੁੰਡਾ। ਸਾਰਾ ਡਾਟਾ ਪੜ੍ਹ ਕੇ ਗੱਲ ਕਰੋ। ਅਗਲਾ ਰਿਸ਼ਤਾ ਜ਼ਿਲ੍ਹਾ ਲੁਧਿਆਣਾ ਤੋਂ ਆ ਜੀ। ਮੁੰਡਾ ਕੈਨੇਡਾ ਦੇ ਵਿੱਚ ਸਿਟੀਜ਼ਨ ਆ, ਗੌਰਮੈਂਟ ਜੌਬ ਤੇ ਰੇਲਵੇ ਦੇ ਵਿੱਚ ਕੈਨੇਡਾ, ਤੇ ਦੋ ਘਰ ਨੇ ਆਪਣੇ ਕੈਨੇਡਾ ਦੇ ਵਿੱਚ। ਸਾਰਾ ਡਾਟਾ ਪਹਿਲਾਂ ਪੜ੍ਹਿਆ ਕਰੋ, ਫਿਰ ਪਰਿਵਾਰ ਨਾਲ ਗੱਲ ਕਰਿਆ ਕਰੋ। ਕੱਦ ਕਾਠ ਸਭ ਕੁਝ ਲਿਖਿਆ ਹੁੰਦਾ ਹੈ। ਅਗਲਾ ਰਿਸ਼ਤਾ ਜ਼ਿਲ੍ਹਾ ਫਰੀਦਕੋਟ ਤੋਂ ਆ ਜੀ। ਮੁੰਡਾ ਕੈਨੇਡਾ ਬਰੈਂਪਟਨ ਦੇ ਵਿੱਚ ਆ, ਟਰੱਕਿੰਗ ਦਾ ਵਰਕ ਆ। 13 ਕਿੱਲੇ ਜ਼ਮੀਨ ਆ, ਮੁੰਡਾ ਕੱਲਾ ਜੀ ਤੇ ਭੈਣ ਵੀ ਕੈਨੇਡਾ। ਸਾਰਾ ਡਾਟਾ ਪੜ੍ਹੋ, ਸਮਝੋ, ਫਿਰ ਪਰਿਵਾਰ ਨਾਲ ਗੱਲ ਕਰੋ ਜੀ। ਬਾਹਰਲੇ ਨੰਬਰ ਹੈ। ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ ਸਾਡਾ ਨੰਬਰ ਹੈ। 1 ਸਾਲ ਲਈ ਲਗਾਤਾਰ ਐਡ ਪਵਾਉਣ ਲਈ ਸਾਡੇ ਨਾਲ ਸੰਪਰਕ ਕਰੋ।